ਕਦ ਦੀ ਛੱਡ ਕੇ ਪੇਕੇ ਜਾਂਦੀ ਬਹਿ ਵੇ। ਨੰਨੂ ਮੰਨੂ ਜੰਮ ਕੇ ਮੈਨੂੰ ਗਿਆ ਸਿਆਪਾ ਪੈ ਵੇ, ਨਹੀਂ ਤਾਂ ਤੈਨੂੰ ਕਦ ਦੀ ਛੱਡ ਕੇ ਪੇਕੇ ਜਾਂਦੀ ਬਹਿ ਵੇ। ਮੇਰੇ ਤੋਂ ਤਾਂ ਚੰਗੀਆਂ ਜਿਹੜੀਆਂ, ਮੇਰੇ ਤੋਂ ਤਾਂ ਚੰਗੀਆਂ ਜਿਹੜੀਆਂ ਕਰਦੀਆਂ ਕੰਮ ਨਰੇਗੇ।
ਨਰੇਗੇ ਜਿਹੜੀਆਂ ਪਿੰਡਾਂ ਵਿੱਚ ਬੁੜੀਆਂ ਸਫਾਈ ਕਰਦੀਆਂ, ਮੇਰੇ ਘਰ ਵਾਲੀ ਵੀ ਜਾਂਦੀ ਹੁੰਦੀ ਆ ਉੱਥੇ। ਸੇਵਾ ਕਰਨੀ ਮਾੜੀ ਨਹੀਂ ਹੈ, ਪਰ ਜਿਹੜਾ ਬੰਦਾ ਗਰੀਬ ਦਾ ਮਜ਼ਾਕ ਉਡਾਉਂਦਾ ਨਾ, ਤੇ ਪਤਾ ਫੇਰ ਲੱਗਦਾ ਜਦੋਂ ਬਾਬਾ ਚਪੇੜਾਂ ਮਾਰਦਾ। ਮੇਰੇ ਤੋਂ ਤਾਂ ਚੰਗੀਆਂ ਜਿਹੜੀਆਂ, ਮੇਰੇ ਤੋਂ ਤਾਂ ਚੰਗੀਆਂ ਜਿਹੜੀਆਂ ਕਰਦੀਆਂ ਕੰਮ ਨਰੇਗੇ। ਕਿਹੜੀ ਕਿਹੜੀ ਫੱਫੇ ਕੁੱਟਣੀ ਵੇ, ਕਿਹੜੀ ਮਿਲ ਗਈ ਬਿੱਲੀ ਵੇ।